ਲੈ ਦੀਦੀ ਦਾ ਫੋਨ ਆ ਗਿਆ ਈ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਕੀ ਹਾਲ ਚਾਲ ਆ?
ਠੀਕ ਵਧੀਆ, ਤੁਸੀਂ ਸੁਣਾਓ?
ਅਸੀਂ ਵੀ ਠੀਕ ਆ। ਕਿਤੇ ਕਰ ਲਿਆ ਕਰ ਯਾਦ ਆ, ਕਿੰਨੇ ਦਿਨਾਂ ਬਾਅਦ ਮੈਂ ਹੀ ਫੋਨ ਲਾਇਆ ਵਾ।
ਉਹ ਉਦਾਂ ਹੀ ਦੀਦੀ ਟਾਈਮ ਨਹੀਂ ਲੱਗਦਾ, ਤੁਹਾਨੂੰ ਪਤਾ ਰੀਤ ਦੇ ਨਾਲ ਹੀ ਸਾਰਾ ਦਿਨ ਲੰਘ ਜਾਂਦਾ।
ਉਹ ਗੱਲ ਤੇ ਤੇਰੀ ਏਦਾਂ ਆ, ਛੋਟੇ ਬੱਚਿਆਂ ਦੇ ਨਾਲ ਏਦਾਂ ਹੀ ਹੁੰਦਾ ਵਾ।
ਹੂੰ।
ਹੋਰ ਸੁਣਾ, ਮੰਮੀ ਡੈਡੀ ਠੀਕ ਆ?
ਹਾਂਜੀ ਹਾਂਜੀ, ਸਾਰੇ ਵਧੀਆ ਠੀਕ, ਤੁਸੀਂ ਸੁਣਾਓ?
ਅਸੀਂ ਵੀ ਠੀਕ ਆ, ਭਾਬੀ ਤੇਰੀ?
ਹਾਂਜੀ ਵਧੀਆ, ਭਾਬੀ ਵੀ ਠੀਕ ਠਾਕ ਆ। ਹੋਰ ਤੁਸੀਂ ਦੱਸੋ ਕਿੱਦਾਂ ਆਂਢ ਗੁਆਂਢ?
ਆਂਢ ਗੁਆਂਢ ਦਾ ਹੀ ਤੇ ਦੱਸਣ ਵਾਸਤੇ ਫੋਨ ਲਾਇਆ ਵਾ।
ਹੁਣ ਕੀ ਕਰਤਾ?
ਕਰਨਾ ਕੀ ਆ, ਮੈਂ ਤਾਂ ਰਾਤੀ ਗਈ ਹਾਂ ਘਰ ਸੱਸ ਤੇਰੀ ਕੋਲ, ਤੇ ਉਹਦੇ ਨਾਲ ਵੀ ਗੱਲ ਕਰਨ ਡਈ ਹਾਂ ਵੀ ਉਹਨੇ ਤੇ ਇੱਥੇ ਕਾਹਦੇ ਉਹ ਦੋ ਦਿਨ ਸੱਸ ਤੇਰੀ ਆ ਗਈ ਸਿੰਮੂ ਦੀ ਦਾਦੀ, ਮਗਰੋਂ ਮਿਸਤਰੀ ਲਾਤੇ ਮਾਰ ਸਮਾਨ ਸਟਾ ਕੇ ਪਲਸਤਰ ਕਰਨ ਨੂੰ।
ਹੂੰ। ਅੱਛਾ।
ਆਹੋ, ਤੇ ਉਹ ਮੈਂ ਤੇ ਸਗੋਂ ਫੋਨ ਕਰਨਾ ਸੀ ਤੇ ਏਦਾਂ ਹੀ ਮੈਂ ਵੀ ਮੇਰੇ ਕੋਲ ਆਈ ਸੀ ਤੇ ਕਹਿੰਦੀ ਸੀ ਉਹ ਸਾਲ ਦੋ ਸਾਲ ਵਾਸਤੇ ਗਈ ਆ ਤੇ ਉਹਨੇ ਕੀ ਪਤਾ ਪੰਜੀ ਸਾਲੀ ਆਉਣਾ, ਦਹੀਂ ਸਾਲੀ ਆਉਣਾ ਕਿ ਨਹੀਂ ਆਉਣਾ, ਤੇ ਮੈਂ ਉਡੀਕਦੀ ਰਵਾਂ।
ਹੂੰ।
ਮੈਂ ਆਪਣੇ ਘਰ ਨੂੰ ਹੱਥ ਫਰਾ ਕੇ ਤੇ ਆਪਣਾ ਭੈਣ ਭਰਾ ਸੌ ਜਾਣਾ ਆਉਂਦਾ ਵਾ, ਅਸੀਂ ਵੀ ਗਾਂਹ ਕੁਛ ਕਰਨ ਵਾਲੇ ਬਣੀਏ, ਰੰਗ ਰੁੰਗ ਕਰਾਈਏ ਘਰ ਨੂੰ।
ਲੈ ਦੱਸ ਦੀਦੀ, ਵੇਖ ਲਓ ਫਿਰ ਤੁਹਾਡੇ ਸਾਹਮਣੇ ਆ, ਪਹਿਲਾਂ ਇੰਨੇ ਚਿਰ ਦਾ ਨਹੀਂ ਇਹਨੂੰ ਘਰ ਦਾ ਚੇਤਾ, ਤੇ ਆ ਮੇਰੇ ਘਰੋਂ ਨਿਕਲਦਿਆਂ ਸਾਰ ਹੀ ਵੇਖ ਲਓ ਫਿਰ ਇਹ ਕੀ ਕਰਦੀ ਫਿਰਦੀ ਆ।
ਮੈਂ ਅੱਗੇ ਗੱਲ ਆਂਟੀ ਨਾਲ ਕਰਨ ਡਈ ਹਾਂ ਵੀ ਸਾਰੀ ਗਲਤੀ ਤੇ ਜੋਬਨ ਦੀ ਆ, ਜੋ ਕੁਛ ਵੀ ਹੋਣ ਡਿਆ ਜੋਬਨ ਦੀ ਸਲਾਹ ਦੇ ਨਾਲ ਹੀ ਹੋਣ ਡਿਆ। ਆਖਰ ਉਹਨੇ ਪੈਸੇ ਘਲਾਏ ਤੇ ਇਹਨੇ ਮਿਸਤਰੀ ਲਾਏ।
ਉਦਾਂ ਆ ਇੱਕ ਗੱਲ ਹੈਗੀ ਆ, ਭਾਜੀ ਜੋਬਨ ਆ ਲੱਗੇ ਉਹਦੇ ਮਗਰ ਹੀ ਆ, ਉਂਝ ਹੀ ਸਾਡੇ ਮੂੰਹ ਤੇ ਕਰਦੇ ਰਹਿੰਦੇ ਆ ਵੀ ਐਂ ਵਾ ਤੇ ਓਂ ਵਾ, ਫਿਰ ਉਹਦੇ ਸਲਾਹ ਆ, ਸਾਰਾ ਕੁਛ ਇਹਨਾਂ ਦਾ ਸਲਾਹ ਨਾਲ ਹੀ ਹੁੰਦਾ ਦੋਵਾਂ ਦਾ।
ਸਲਾਹ ਨਹੀਂ, ਲੈ ਦੱਸ, ਘਰ ਪਲਸਤਰ ਹੋਣ ਡਿਆ, ਮਿਸਤਰੀ ਲਾਏ ਤੇ ਬੰਦੇ ਦੀ ਸਲਾਹ ਤੋਂ ਬਗੈਰ ਉਹਨੇ ਪੇਕਿਆਂ ਤੋਂ ਪੈਸੇ ਲਿਆ ਕੇ ਲਾਉਣੇ ਆ। ਸਲਾਹ ਨਹੀਂ ਹੁੰਦਾ ਵਾ ਸਾਰਾ ਕੁਛ।
ਆਹੋ, ਪੇਕਿਆਂ ਨੇ ਜੂਆਂ ਦੇਣੀਆਂ ਸੀ ਇਹਨੂੰ, ਤੇ ਜੇ ਮੰਨ ਲਓ ਵੀ ਇਹਨੇ ਮਿਸਤਰੀ ਲਾਉਣੇ ਵੀ ਠੀਕ ਆ, ਤੇ ਇਹ ਮੇਰੇ ਨਾਲ ਵੀ ਤਾਂ ਗੱਲ ਕਰ ਹੀ ਸਕਦੇ ਸੀ, ਮੰਮੀ ਨਾਲ ਕਰਦੇ ਵੀ ਤੁਸੀਂ।
ਤੇਰੇ ਨਾਲ ਨੀ, ਆਪਣੀ ਸੱਸ ਨਾਲ ਕਰਦੀ ਵੀ ਚੱਲ ਉਹ ਚੱਲ ਗਈ ਜਾਂ ਕਿੱਦਾਂ ਵੀ, ਕੋਈ ਗੱਲ ਨੀ, ਕਮਰੇ ਕਿਹੜੇ ਕਿਸੇ ਨੇ ਚੁੱਕ ਕੇ ਲੈ ਜਾਣੇ, ਅਸੀਂ ਪਲਸਤਰ ਕਰਾ ਲੈਨੇ, ਜੋ ਵੀ ਹੋਊਗਾ ਵੰਡ ਵੰਡਾਈ ਹੋ ਜੂਗੀ।
ਉਹੀ। ਹੂੰ।
ਤੇ ਉਹ ਮੈਂ ਅੱਗੇ ਕਹਿਣ ਡਈ, ਮੈਂ ਇੱਕ ਵਾਰੀ ਆਣ ਕੇ ਗੇੜਾ ਮਾਰ ਕੇ ਤੇ ਗੱਲ ਕਰੀ ਮੈਨੂੰ। ਮੈਂ ਨਾ ਭਾਜੀ ਤੇਰੇ ਨੂੰ ਪੁੱਛਿਆ ਵੀ ਮੈਂ ਫੋਨ ਲਾਵਾਂ ਦੀਪ ਨੂੰ, ਤੇ ਮੈਨੂੰ ਗੁੱਸੇ ਹੁੰਦੇ ਸੀ, ਕਹਿੰਦੇ ਗੱਲ ਕੀਤੀ ਨਾ ਚੁਗਲੀ ਹੋ ਜਾਂਦੀ ਆ, ਤੇ ਤੈਨੂੰ ਕੀ ਲੋੜ, ਅਗਲਿਆਂ ਦੇ ਘਰ ਲੜਾਈ ਪਊਗੀ।
ਹੂੰ।
ਮੈਂ ਕਿਹਾ ਵੀ ਇਹ ਚ ਚੁਗਲੀ ਵਾਲੀ ਕਿਹੜੀ ਗੱਲ ਆ? ਕਹਿੰਦੇ ਹੁੰਦੇ ਚੰਗੇ ਕੰਮ ਵਾਸਤੇ ਕੀਤਾ ਝੂਠ ਜਿਹੜਾ ਮਾਰਨਾ ਨਾ ਪਰਮਾਤਮਾ ਤੇ ਉਹ ਵੀ ਮਾਫ਼ ਕਰ ਦਿੰਦਾ ਵਾ। ਤੇ ਮੈਂ ਕਿਹੜਾ ਕਿਸੇ ਦਾ ਕੋਈ ਬੁਰਾ ਕਰਨ ਡਈ ਆ। ਚੱਲ ਗੱਲਾਂ ਗੱਲ ਜਿਹੜੀ ਕੰਨਾਂ 'ਚ ਕੱਢੀ ਚੰਗੀ ਹੁੰਦੀ ਆ। ਕੱਲ ਨੂੰ ਤੂੰ ਕਹੇਂਗੀ ਵੀ ਲਾਗੇ ਸਾਰਾ ਕੁਝ ਹੋ ਗਿਆ ਤੇ ਤੇਰੀ ਮੇਰੇ ਨਾਲ ਇੰਨੀ ਬਣੀ ਸੀ ਤੇ ਮੈਨੂੰ ਦੱਸਿਆ ਨੀ ਆ।
ਨਹੀਂ ਨਹੀਂ ਦੀਦੀ, ਤੁਸੀਂ ਚੰਗਾ ਕੀਤਾ ਫੋਨ ਕਰਤਾ ਵਾ, ਤੇ ਮੰਮੀ ਕੋਲ ਕਿਹੜਾ ਫੋਨ ਹੈਗਾ ਸੀ ਜਿਹੜਾ ਉਹਨਾਂ ਮੈਨੂੰ ਫੋਨ ਕਰ ਲੈਣਾ ਸੀ। ਤੇ
ਮੰਮੀ ਨਾਲ ਵੀ ਮੈਂ ਹੀ ਗੱਲ ਕੀਤੀ ਤੇ ਆਹ ਗੱਲਬਾਤ ਵਾ, ਤੇ ਉਹ ਵੀ ਗੁੱਸਾ ਕਰਦੀ ਤੇ ਵਿਚਾਰੀ ਗੁੰਮ ਹੋ ਗਈ ਵੇਖ ਕੇ ਵੀ ਹੁਣ ਮੈਂ ਕੀ ਕਵਾਂ, ਜੇ ਮੈਂ ਕਿਹਾ ਤੇ ਕਹਿਣਾ ਇਹਨੂੰ ਸਾਡਾ ਚੰਗਾ ਨੀ ਲੱਗਦਾ। ਵੀ ਉਹਦਾ ਫੋਨ
ਤੇ ਸਮਾਨ ਮੇਰਾ ਬਾਹਰ ਕੱਢਤਾ ਵਾ ਸਮਾਨ ਸਾਰਾ।
ਸਮਾਨ ਤੇਰਾ ਉਹ ਜਿਹੜਾ ਮਗਰਲਾ ਅੰਦਰ ਨੀ ਸਾਰਾ ਉੱਥੇ ਵਾੜਿਆ ਤੇ ਕੱਟਿਓ ਕੱਟੀ ਤੇ ਆਪਣਾ ਤੇ ਚੁੱਕ ਕੇ ਨਾਲ ਦੇ ਘਰ ਰੱਖ ਲਿਆ ਕਿਸੇ ਦੇ ਘਰ।
ਆਹੋ, ਤੇ ਹੁਣ ਜੇ ਵੇਖ ਲਓ ਦੀਦੀ, ਉਹਦਾ ਫਰਜ਼ ਸੀ ਮੈਨੂੰ ਫੋਨ ਲਾ ਕੇ ਆਂਦੀ ਵੀ ਆਪਣਾ ਸਮਾਨ ਆਪਣਾ ਹਨਾ ਜਿੱਥੇ ਰੱਖ ਟਿਕਾਉਣਾ ਟਿਕਾ ਜਾ, ਭਾਵੇਂ ਮੈਂ ਤੁਹਾਡੇ ਘਰ ਰੱਖ ਕੇ ਜਾਂਦੀ।
ਆਹੋ ਚੱਲ ਫੋਨ ਕਰਦੀ ਤੈਨੂੰ ਸੱਦਦੀ, ਨਾਲ ਤੂੰ ਆਪਣਾ ਸਮਾਨ ਸਾਂਭ ਜਾਂਦੀ, ਨਾਲ ਤੈਨੂੰ ਪਤਾ ਹੁੰਦਾ। ਤੇ ਮੈਂ ਕਿਹਾ ਕਿਸੇ ਦਿਨ ਆਵੀਂ ਭਾਵੇਂ ਕੁੜੀਆਂ ਛੱਡ ਹੀ ਆਵੀਂ ਤੇ ਘੜੀ ਦੀ ਘੜੀ ਤੇ ਗੱਲ ਕਰਕੇ ਜਾਈਂ, ਕੱਲ ਨੂੰ ਉਹ ਨਾ ਹੋਵੇ ਵੀ ਤੈਨੂੰ ਇੱਥੇ ਪੈਰ ਨਾ ਪਾਉਣ ਦੇਵੇ। ਆਂਦੀ ਜੋ ਬੰਦੀ ਕਮਾਈ ਚੋਂ ਬਣਿਆ ਵਾ ਘਰ। ਮੈਂ ਤਾਂ ਫਿਰ ਇੰਨੀ ਗੱਲ ਕਹੀ, ਮੈਂ ਕਿਹਾ ਅਸੀਂ ਵੀ ਇੱਥੇ ਹੀ ਆ, ਘਰ ਤੇ ਸਾਂਝੇ ਥਾਂ 'ਚੋਂ ਹੀ ਬਣਿਆ, ਪੈਲੀ ਬੰਨੇ 'ਚੋਂ ਹੀ ਬਣਿਆ, ਪੈਲੀ ਬੰਨਾ ਸਾਂਝਾ ਮੀਂਝਾ। ਅਰੇ ਉਹ ਤੇ ਉਹਨੇ ਤੇ ਆਪਣੇ ਹਿੱਸੇ ਆਪਣੇ ਅਰੇ ਉਹ ਤੇ ਆਪਣੇ ਹਿੱਸੇ ਦੀ ਜਿਹੜੀ ਹੈਗੀ ਥੋੜੀ ਬਹੁਤੀ ਜ਼ਮੀਨ ਸ਼ਰਾਬ ਪੀ ਪੀ ਵੇਚ ਵੱਟ ਕੇ ਖਾ ਮਰ ਗਿਆ ਵਾ।
ਆਹੋ, ਜੋਬਨ ਦੀ ਕਮਾਈ ਤੇ ਦੀਦੀ ਅਸੀਂ ਕੀ ਖਾਣ ਡਏ ਅਸੀਂ। ਹਾਂ, ਮੈਂ ਮਾਰਦੀ ਆ ਜ਼ਮੀਨ ਨੂੰ ਦੋਨਾਂ ਨੇ ਮਾਸਾ ਨੀ ਵੇਚੀ। ਚਲੋ ਜਿਹੜੇ ਲੱਗੇ ਆ ਪਤਾ ਸਾਰਿਆਂ ਨੂੰ ਲੱਗੇ ਆ, ਤੇ ਪਰ ਆਹ ਤੇ ਗੱਲ ਗਲਤ ਆ। ਮੇਰੇ ਤੇ ਭਾਗਾਂ 'ਚ ਹੈ ਹੀ ਸਤਾਅ ਵਾ ਦੀਦੀ, ਨਾ ਮੈਨੂੰ ਇੱਥੇ ਚੈਨ ਤੇ ਨਾ ਮੈਨੂੰ ਇੱਥੇ ਹੀ ਸੁੱਖ।
ਮੈਂ ਤੇ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਸੋਚ ਸਮਝ ਕੇ ਘਰੋਂ ਪੈਰ ਪੁੱਟੀ। ਕੀ ਆਂਦੇ ਹੁੰਦੇ ਜੇ ਸੁੱਖ ਕਰਮਾਂ 'ਚ ਹੋਵੇ ਤੇ ਰੱਬ ਆਪਣੇ ਘਰ ਨਾ ਦਿੰਦਾ।
ਪਰ ਮੈਂ ਕੀ ਕਰਾਂ, ਤੁਹਾਡੇ ਸਾਹਮਣੇ ਹੀ ਆ, ਮੈਂ ਬਥੇਰਾ ਨੱਪ ਘੁੱਟ ਕੇ ਦਿਨ ਕੱਟੇ ਆ ਤੇ ਹੁਣ ਮੈਂ ਗਾਂਹ ਕੀ ਕਰਦੀ।
ਆਹ ਵੇ ਜਿੱਥੇ ਚੁੱਪ ਰਹਿਣ ਵਾਲੀ ਗੱਲ ਹੋਵੇ ਚਲੋ ਚੁੱਪ ਹੀ ਰਹਿਣਾ ਚਾਹੀਦਾ, ਜਿਹੜੀ ਘੜੀ ਨਿਕਲ ਜੇ ਉਹ ਚੰਗੀ। ਪਰ ਆਪਣੇ ਹੱਕ ਵਾਸਤੇ ਬੋਲਣ ਵਿੱਚ ਨਾ ਕੋਈ ਖਰਾਬੀ ਨਹੀਂ ਆ। ਆਪਣੇ ਹੱਕ ਵਾਸਤੇ ਬੋਲੋ। ਕੱਲ ਨੂੰ ਤੂੰ ਧੀਆਂ ਜਵਾਨ ਲੈ ਕੇ ਕਿੱਧਰ ਜਾਣਾ ਵਾ? ਤੈਨੂੰ ਪਤਾ ਮਾਪੇ ਪੇਕਿਆਂ ਦੇ ਘਰ ਸਾਰੀ ਉਮਰ ਥੋੜੀ ਬੈਠਾ ਜਾਂਦਾ ਵਾ।
ਨਹੀਂ ਨਹੀਂ, ਮੈਂ ਕਰਦੀ ਆ ਪਾਪਾ ਜੀ ਨਾਲ ਗੱਲ, ਪੈਲੀ 'ਚ ਗਏ ਆ ਤੇ ਮੈਂ ਮਾਰਦੀ ਚੱਕਰ, ਭਾਵੇਂ ਮੈਂ ਪਾਪਾ ਜੀ ਨੂੰ ਲੈ ਕੇ ਆਵਾਂ ਭਾਵੇਂ ਇਕੱਲੀ ਆਵਾਂ, ਜਿੱਦਾਂ ਮਰਜ਼ੀ, ਕੋਈ ਨਹੀਂ ਮੈਂ ਕਰਦੀ ਇੱਕ ਵਾਰੀ ਗੱਲ ਆਣ ਕੇ।
ਹਾਂ, ਗੱਲ ਕੰਨਾਂ 'ਚ ਕੱਢਿਆ ਹੋਊਗਾ ਤੇ ਅਗਲਿਆਂ ਨੂੰ ਪਤਾ ਹੋਊਗਾ। ਹੋਰ ਸੁਣਾ, ਸਿੰਮੂ ਗਈ ਸਕੂਲ?
ਨਹੀਂ ਨਹੀਂ। ਹਾਂਜੀ ਹਾਂਜੀ, ਸਿੰਮੂ ਤੇ ਗਈ ਆ।
ਜੀ ਲੱਗ ਗਿਆ ਕੁੜੀਆਂ ਨੂੰ? ਮੈਂ ਕਿਹਾ ਪੈਂਦੀ ਤੇ ਨਹੀਂ ਉੱਡ ਉੱਡ ਕੇ।
ਕਰਦੀ ਆ ਬਥੇਰਾ ਕੁਝ, ਮੈਂ ਉਹ ਦੱਸਣ ਡਈ ਆ ਵੀ ਮੈਨੂੰ ਨੀ ਰੱਬ ਨੇ ਸੁੱਖ ਦੇਣਾ। ਮੈਂ ਤੇ ਹੁਣ ਆਂਦੇ ਹੁੰਦੇ ਆ ਦਿਨ ਹੀ ਕੱਟਣ ਵਾਲੀ ਗੱਲ ਹੀ ਉਹ, ਇੱਥੇ ਵੀ ਉਹ ਹਾਲ ਹੀ, ਇੱਥੇ ਵੀ ਬਥੇਰਾ ਕੁਝ ਹੁੰਦਾ ਵਾ, ਕੁੜੀਆਂ ਤੋਂ ਵੀ ਰੌਲਾ ਤੇ ਚੀਜ਼ਾਂ ਤੋਂ ਖਾਣ ਤੋਂ ਵੀ ਰੌਲਾ, ਵਰਤਣ ਤੋਂ ਵੀ, ਹੁਣ ਕੀ ਕਰਾਂ ਮੈਂ।
ਹਮ। ਕੀ ਕਰਨਾ ਮੈਂ ਤੇ ਤਾਂ ਹੀ ਤੈਨੂੰ ਆਨੀ ਆ ਵੀ ਇੱਕ ਕਮਰਾ ਆਪਣਾ ਸਾਈਡ ਤੇ ਲੈ ਕੇ ਆਰਾਮ ਨਾਲ ਅੱਡ ਹੋ, ਆਪਣੀ ਸਵਾਈ ਕਰ ਤੇ ਆਪਣਾ ਧੀਆਂ ਪਾਲ, ਨਾ ਕਿਸੇ ਦੀ ਹਿੜਕ ਨਾ ਝਿੜਕ, ਸੌਖੀ ਰਹਿਣਾ ਸੀ ਤੂੰ ਸਾਰੇ ਪਾਸਿਆਂ ਤੋਂ।
ਹਮ। ਦੀਦੀ ਮੈਂ ਤੁਹਾਡੀ ਗੱਲ ਮੰਨਦੀ ਆ, ਪਰ ਤੁਹਾਨੂੰ ਪਤਾ ਹੀ ਆ ਫਿਰ ਕਿੱਦਾਂ ਦੇ ਮਾੜੇ ਚੰਗੇ ਇਲਜ਼ਾਮ ਲਾਉਂਦੀ ਆ ਮੇਰੇ ਕੋਲ, ਫਿਰ ਉਹ ਵੀ ਨਹੀਂ ਜਰੇ ਜਾਂਦੇ।
ਹਮ,
ਚਲੋ ਕੋਈ ਗੱਲ ਨਹੀਂ, ਮੈਂ ਕਰਦੀ ਆ ਜੇ ਤੇ ਮੇਰੇ ਕੋਲ ਚੱਕਰ ਲੱਗਾ ਠੀਕ ਹੈ, ਨਹੀਂ ਮੈਂ ਤੁਹਾਨੂੰ ਦੁਬਾਰਾ ਫੋਨ ਲਾਉਂਦੀ ਨੇ ਪਾਪਾ ਜੀ ਨਾਲ ਸਲਾਹ ਕਰਕੇ।
ਹਾਂ, ਨਹੀਂ, ਚੱਕਰ ਜ਼ਰੂਰ ਲਾਈ ਪੁੱਤ, ਆਪਣੇ ਵਾਸਤੇ ਲਾਉਣਾ ਤੂੰ ਸਾਡੇ ਵਾਸਤੇ ਥੋੜਾ, ਉਹ ਜ਼ਰੂਰ ਇੱਕ ਗੇੜਾ ਮਾਰੀ ਤੇ ਆਪਣੀ ਗੱਲ ਕਰ ਜੀ ਗੱਲ।
ਠੀਕ ਹੈ। ਹੂੰ ਤੁਹਾਡੇ ਨਾਲ ਨੀ ਦਵਿੰਦਰ ਨੇ ਕੋਈ ਗੱਲ ਕੀਤੀ? ਕੱਟਿਆ ਗਿਆ। ਆਹ ਚੰਗੀ ਗੱਲ ਈ ਓ। ਮੈਂ ਕਰਾਂ ਮੰਮੀ ਨਾਲ ਗੱਲ ਭਲਾ, ਹੋਰ ਹੀ ਨਵਾਂ ਹੀ ਰੱਟਾ ਪਾ ਕੇ ਰੱਖਤਾ ਦਵਿੰਦਰ ਨੇ ਤੇ। ਮੰਮੀ ਇੱਧਰ ਆਓ, ਮੇਰੀ ਗੱਲ ਸੁਣੋ।
ਸੁੱਖ ਵਾ?
ਸੁੱਖ ਹੀ ਆ, ਸੁੱਖ ਵੀ ਕਾਹਦੀ ਆ। ਫੋਨ ਆਉਣ ਪ੍ਰੀਤ ਨੇ ਫੋਨ ਲਾਇਆ ਵਾ, ਆਂਦੀ ਆ ਵੀ ਦਵਿੰਦਰ ਨੇ ਘਰੇ ਮਿਸਤਰੀ ਡਾਏ ਆ, ਕਮਰੇ ਪਲਸਤਰ ਕਰਾਉਣ ਲੱਗੀ ਆ।
ਕਿਉਂ, ਕੀ ਹੋਇਆ ਵਾ? ਹੂੰ। ਅੱਛਾ। ਹਾਂ।
ਤੇ ਉਹ ਤੇ ਮੈਨੂੰ ਡਏ ਆ ਕਹਿਣ ਵੀ ਉਹ ਆਂਦੀ ਆ ਵੀ ਚੱਲ ਗਈ ਆ ਤੇ ਹੁਣ ਨੀ ਇਹਨੇ ਘਰ ਵੜਨਾ। ਮੈਂ ਤੇ ਘਰੋਂ ਪੈਰ ਪੁੱਟ ਕੇ ਵੀ ਮੈਨੂੰ ਲੱਗਦਾ ਮੈਂ ਗਲਤੀ ਕਰ ਬੈਠੀ ਆ।
ਇਹਨੂੰ ਆਂਦੇ ਸ਼ਰੀਕਾ। ਸ਼ਰੀਕ ਜਿਹੜੇ ਆ ਨਾ, ਆਂਦੇ ਉਜੜੇ ਭਾਲਦੇ ਈ ਓ ਉਜੜੇ ਹੀ, ਵੀ ਸਾਡੇ ਜੋਗਾ ਸਭ ਕੁਛ ਹੋ ਜੇ, ਇਹਨਾਂ ਜੋਗਾ ਕਿੱਦਾਂ ਹੋ ਜਾਊਗਾ? ਜਦੋਂ ਹਿੱਸੇਦਾਰ ਬੰਦਾ ਹੋਵੇ ਨਾ, ਉਹਨੂੰ ਹਿੱਸਾ ਮਿਲਣਾ ਹੀ ਮਿਲਣਾ ਹੁੰਦਾ ਵਾ।
ਮੰਮੀ ਮੈਂ ਤੁਹਾਡੀ ਗੱਲ ਮੰਨਦੀ ਆ, ਆਪਾਂ ਤੇ ਸਾਰੇ ਆਨੇ ਹਿੱਸਾ ਵਾ, ਪਰ ਜਿਹੜੇ ਹਿਸਾਬ ਨਾਲ ਉਹਨੇ ਮਿਸਤਰੀ ਲਾ ਲਏ ਆ ਤੇ ਉਹਨੇ ਕਹਿਤਾ ਵਾ ਵੀ ਉਹਨੇ ਹੁਣ ਆਉਣਾ ਨਹੀਂ, ਸਮਾਨ ਆ ਤੇ ਦੀਦੀ ਆਂਦੀ ਉਹਨੇ ਚੁੱਕ ਕੇ ਤੇ ਉਹ ਮਗਰਲੇ ਅੰਦਰ ਸੁੱਟਿਆ ਵਾ, ਅੱਧੋ ਦੂੜ ਮੇਰੀਆਂ ਚੀਜ਼ਾਂ ਹੋਣ ਡਈਆਂ ਵਾ, ਮੈਂ ਕਰਾਂ ਤੇ ਹੁਣ ਕਰਾਂ ਵੀ ਕੀ?
ਦੀਪ, ਪਰਸੋਂ ਤੇ ਤੇਰੀ ਸੱਸ ਇੱਥੋਂ ਗਈ, ਉਹਨੇ ਤਾਂ ਸਾਡੇ ਨਾਲ ਕੋਈ ਗੱਲ ਹੀ ਨਹੀਂ ਕੀਤੀ।
ਮੰਮੀ ਨੂੰ ਕਿਹੜਾ ਕਿਸੇ ਗੱਲ ਦਾ ਪਤਾ ਸੀ, ਮਗਰੋਂ ਤੇ ਸਾਰਾ ਕੁਝ ਹੋਇਆ ਵਾ। ਜਦੋਂ ਹੁਣ ਲੱਗੇ ਸੀ ਮਿਸਤਰੀ ਤੇ ਹੁਣ ਮੰਮੀ ਨੇ ਕੀ ਕਰ ਲੈਣਾ ਵਾ? ਉਹ ਮੇਰੇ ਹਿਸਾਬ ਨਾਲ ਉਹਨੇ ਕੀਤਾ ਸਾਰਾ ਕੁਝ ਚੁੱਪ ਚਪੀਤੇ ਹੀ ਆ, ਜਦੋਂ ਘਰੋਂ ਆ ਗਏ ਆ ਛੇੜ ਉਹਨੇ ਮਗਰੋਂ ਹੀ ਛੇੜੀ ਆ। ਤੇ ਓਦਾਂ ਇੰਨੀ ਗੱਲ ਮੈਨੂੰ ਪ੍ਰੀਤ ਦੀਦੀ ਨੇ ਕਹੀ ਆ, ਆਂਦੇ ਇੱਕ ਵਾਰੀ ਆਣ ਕੇ ਤੇ ਆਪਣਾ ਆ ਸਮਾਨ ਵੇਖ ਤੇ ਨਾਲੇ ਉਹਦੇ ਨਾਲ ਗੱਲ ਕਰਕੇ ਜਾ। ਤੇ ਮੈਨੂੰ ਤਾਂ ਹੁਣ ਸਮਝ ਨਹੀਂ ਆਉਣ ਡਈ ਵੀ ਮੈਂ ਕੀ ਕਰਾਂ।
ਦਵਿੰਦਰ ਤੇ ਪਹਿਲਾਂ ਹੀ ਭਾਲਦੀ ਸੀ ਇਹ ਗੱਲਾਂ ਤੇ ਪਰ ਤੈਨੂੰ ਵੀ ਲਿਆ ਕੇ ਅਸੀਂ ਗਲਤੀ ਕੀਤੀ।
ਉਹੋ ਹੀ ਕਿ ਮੈਂ ਤਾਂ ਅੱਗੇ ਆਖਣ ਡਈ ਆ ਵੀ ਘਰੋਂ ਪੈਰ ਪੁੱਟ ਲਿਆ ਵਾ, ਇੱਥੇ ਤੁਹਾਡੇ ਘਰ ਕਲੇਸ਼ ਨਿੱਤ ਦਾ ਤੇ ਉੱਥੇ ਉਹ ਉਹਨੇ ਮੈਨੂੰ ਮੈਨੂੰ ਲੱਗਦਾ ਵਾ ਵੀ ਵਰਕੇ ਪਾੜ ਹੀ ਦੇਣੇ ਮੇਰੇ, ਜਿਹੜੀ ਮਾਸਾ ਖੱਤਾ ਹੈਗਾ ਸਾਨੂੰ ਉਹ ਵੀ ਨਹੀਂ ਮਿਲਣਾ, ਮੇਰੀਆਂ ਧੀਆਂ ਕੀ ਕਰਨਗੀਆਂ ਮੁੜ ਕੇ।
ਨਾ ਸਮਾਨ ਜਿਹੜਾ ਸੁੱਟ ਪਸੁੱਟ ਕੀਤਾ ਉਹਨੇ, ਉਹ ਤੇ ਫਿਰ ਹੁਣ ਆਪ ਨੂੰ ਜਾ ਕੇ ਸਾਂਭਣਾ ਪੈਣਾ ਵਾ।
ਆਹੋ, ਉਹਦਾ ਫਰਜ਼ ਤੇ ਮੈਨੂੰ ਫੋਨ ਕਰਨ ਦਾ ਬਣਦਾ ਸੀ ਆ, ਸੁਨਾ ਪੰਜਾਬ ਪਹੁੰਚਾਉਂਦੀ ਵੀ ਮੈਂ ਮਿਸਤਰੀ ਲਾਉਣੇ ਆ ਤੇ ਆਪਣੇ ਸਮਾਨ ਦਾ ਕੋਈ ਅਰੇਂਜਮੈਂਟ ਕਰ ਜਾਂ ਕੋਈ ਗੱਲ ਕਰਦੀ ਮੇਰੇ ਨਾਲ, ਮੇਰਾ ਕਮਰਾ ਛੱਡ ਦਿੰਦੀ। ਕੋਹ ਮੈਨੂੰ ਤੇ ਆਪ ਨੀ ਸਮਝ ਆਉਣ ਡਈ ਵੀ ਜਿਹੜੇ ਹਿਸਾਬ ਨਾਲ ਮੈਨੂੰ ਦੀਦੀ ਨੇ ਫੋਨ ਕੀਤਾ ਵਾ, ਮੇਰੇ ਹਿਸਾਬ ਨਾਲ ਉਹਨੇ ਖਲਾਰਾ ਵਾਹਵਾ ਹੀ ਪਾਇਆ ਵਾ।
ਦੱਸਣ ਦਾ ਤੇ ਉਹਦਾ ਫਰਜ਼ ਹੈਗਾ ਹੀ ਨਾ ਵੀ ਮੈਂ ਚਲੋ ਮਿਸਤਰੀ ਡਾਹੁਣੇ ਆ, ਤੂੰ ਕਿੱਦਾਂ ਵਾ, ਰਹਿਣਾ ਵਾ ਕਿ ਚਾਹੇ ਆਉਣਾ ਵਾ।
ਹੁਣ ਮੈਂ ਇਹ ਸੋਚਣ ਡਈ ਆ ਵੀ ਜੇ ਮੈਂ ਜਾ ਕੇ ਉੱਥੇ ਗੱਲ ਕਰਦੀ ਆ ਆ ਤੇ ਬੁਰੀ ਵਿਚਾਰੀ ਪ੍ਰੀਤ ਨੇ ਬਣ ਜਾਣਾ, ਆਖਣਾ ਵਾ ਵੀ ਇਹਨੇ ਗੱਲ ਕਿਉਂ ਕੀਤੀ, ਮੈਂ ਨਹੀਂ ਉਹਦਾ ਨਾਂ ਨਾ ਹੀ ਲਵਾਂ।
ਉਹਦਾ ਨਾਂ ਕਿਉਂ ਤੂੰ ਲੈਣਾ ਵਾ? ਉਹਦਾ ਅਸੀਂ ਆਖਾਂਗੇ ਉਹਦਾ ਫੇਰਾ ਮਾਰਨ ਆਏ ਆ, ਵੇਖਣ ਜਾਚਣ ਆਏ ਆ ਅਸੀਂ, ਤੇ ਉਹਨੂੰ ਥੋੜਾ ਦੱਸਣਾ ਸੀ ਵੀ ਪ੍ਰੀਤ ਨੇ ਸਾਨੂੰ ਫੋਨ ਲਾਇਆ ਵਾ। ਪ੍ਰੀਤ ਵਿਚਾਰੀ ਦੇ ਕਾਹਨੂੰ ਪਟੇ ਪਟਾਉਣੇ ਉਹਦੇ ਕੋਲੋਂ।
ਨਹੀਂ ਨਹੀਂ, ਮੈਂ ਵੀ ਉਹ ਕਹਿਣ ਡਈ ਆ ਵੀ ਨਾਂ ਨਾ ਲਈਏ ਤੇ ਮੈਂ ਇੱਕ ਵਾਰੀ ਇਕੱਲੀ ਨਾ ਜਾ ਕੇ ਆਵਾਂ।
ਕੋਈ ਨਹੀਂ, ਹੋ ਆਵੀਂ ਤੂੰ।
ਮੈਂ ਨਹੀਂ ਆ ਵੀ ਸਿੰਮੂ ਆਊਗੀ ਸਕੂਲੋਂ ਤੇ ਉਹਨੂੰ ਸਮਝਾ ਲਿਓ ਵੀ ਆਪਣੀ ਮਾਮੀ ਨਾਲ ਨਾ ਕੋਈ ਐਵੇਂ ਇੱਕ ਤਰੀਕਾ ਲਵੇ ਤੇ ਚੁੱਪ ਕਰਕੇ ਰੋਟੀ ਉਹਨੂੰ ਆਪ ਫੜਾ ਦਿਓ ਤੇ ਮੈਂ ਜਾ ਕੇ ਆਵਾਂ ਤੇ ਪਤਾ ਤੇ ਲਵਾਂ ਵੀ ਕਰਨ ਕੀ ਡਈ ਆ।
ਕੋਈ ਨਹੀਂ, ਰੋਟੀ ਤੇ ਮੈਂ
ਪੁੱਛਾਂ ਕਿਹੜੇ ਮੂੰਹੋਂ ਕੁੰਦੀ ਕਿਹੜੇ ਮੂੰਹੋਂ ਆ।
ਰੋਟੀ ਤੇ ਮੈਂ ਫੜਾ ਦੂੰਗੀ ਸਿੰਮੂ ਨੂੰ, ਸਿੰਮੂ ਨੇ ਕੀ ਕਹਿਣਾ ਵਾ ਉਹਨੂੰ। ਕੋਈ ਨਹੀਂ, ਰੋਟੀ ਦਾ ਹੀ ਆ, ਮੈਂ ਫੜਾ ਦੂੰਗੀ। ਸਿੰਮੂ ਦਾ ਨਾ ਫਿਕਰ ਕਰ, ਤੂੰ ਜਾ ਕੇ ਪਤਾ ਲੈ। ਇੰਨੀਆਂ ਇੰਨੀਆਂ ਮਹਿੰਗੀਆਂ ਚੀਜ਼ਾਂ ਆਈਆਂ ਵਾ, ਉਹਦੇ ਭਾਅ ਦੀਆਂ ਤੇ ਐਵੇਂ ਹੀ ਆ ਖਰੇ। ਉਹ ਤੇ ਜਦੋਂ ਉਹਦਾ ਜੀ ਕੀਤਾ ਨਾ ਮਨਜੀਤ ਦਾ, ਉਹਨੇ ਇੱਟ ਫਟੇਕਾ ਲੈ ਹੀ ਲੈਣਾ ਵਾ। ਕੱਲ ਇੰਨੀ ਰੌਲੀ ਪਾਈ, ਉਹ ਕਿਸੇ ਗੱਲ ਤੇ ਆਈ ਆ?
ਚੱਲ ਅੱਛਾ ਮੰਮੀ, ਤੁਹਾਨੂੰ ਤਾਂ ਮੈਂ ਬੜੀ ਵਾਰਾਂ ਕਿਹਾ ਵਾ ਵੀ ਨਾ ਉਹਦੇ ਨਾਲ ਕੋਈ ਗੱਲ ਕਰਿਆ ਕਰੋ, ਕਿਤੇ ਨੀ ਲੀੜਿਆਂ ਤੋਂ ਨੰਗੀਆਂ ਫਿਰਨ ਡਈਆਂ ਕੁੜੀਆਂ, ਮਿਲਣ ਹੀ ਡਏ ਆ, ਪਹਿਲਾਂ ਵੀ ਪਾਉਂਦੀਆਂ ਸੀ ਤੇ ਹੁਣ ਵੀ ਮਿਲ ਜਾ ਕਰਨੇ ਆ। ਤੇ ਮੈਨੂੰ ਤੇ ਹਾਂ ਨਵੀਂ ਚ ਬਿਪਤਾ ਪੈ ਗਈ ਆ ਲੀੜਿਆਂ ਦੀ, ਤੇ ਚੱਲ ਆਉਂਦੇ ਜਾਂਦੇ ਰਹਿਣੇ ਆ, ਤੇ ਜੇ ਘਰੋਂ ਹੱਥ ਧੋ ਬੈਠੀ ਤੇ ਮੈਂ ਕਰੂੰਗੀ ਕੀ?
ਨਹੀਂ, ਉੱਧਰ ਤੂੰ ਪਤਾ ਲੈ, ਸਮਾਨ ਵੇਖ ਜਾ ਕੇ ਆਪਣਾ, ਪਰ ਇੱਕ ਰੀਝ ਜੀ ਹੁੰਦੀ ਨਾਨੀ ਨਾਨੇ ਨੂੰ ਵੀ ਵੀ ਸਾਡੀਆਂ ਦੋਹਤੀਆਂ ਆਈਆਂ ਵਾ, ਚਲ ਸਿਆਲ ਵਾਲੇ ਕੱਪੜੇ ਬਣਾ ਕੇ ਦਈਏ।
ਚੱਲ ਕੋਈ ਨੀ, ਅੱਗੇ ਵੀ ਤੁਹਾਡਾ ਦਿੱਤਾ ਹੀ ਪਾਉਣ ਡਈਆਂ ਵਾਂ, ਹੋਰ ਉਹਨਾਂ ਨੂੰ ਦੇਣ ਵੀ ਕੌਣ ਡਿਆ ਵਾ।
ਦੀਪ, ਇਹ ਤਾਂ ਵੱਖਰਾ ਹੀ ਸਿਆਪਾ ਜਿਹਾ ਪੈ ਗਿਆ।
ਬੜੀ ਵੱਡੀ ਬਿਪਤਾ ਜੀ ਪੈ ਗਈ ਆ ਤੇ ਪਾਪਾ ਜੀ ਆ ਗਏ ਆ।
ਬੜੀਆਂ ਵਿਹਲੀਆਂ ਹੋ ਕੇ ਬਹਿ ਗਈਆਂ, ਕੰਮ ਧੰਦਾ ਸਾਂਭ ਲਿਆ ਵਾ?
ਹਾਂਜੀ, ਸਾਂਭ ਲਿਆ ਵਾ ਕੰਮ ਧੰਦਾ ਤੇ।
ਅੱਛਾ, ਜਾ ਦੀ ਪਾਣੀ ਦਾ ਗਲਾਸ ਲਿਆ ਫਿਰ।
ਲਿਆਉਣੀ ਪਾਪਾ ਜੀ।
ਬੀਜੀ ਗਈ ਕਣਕ?
ਆ ਕਣਕ ਤਾਂ ਬੀਜੀ ਗਈ ਆ।
ਦੀਪ ਨੂੰ ਤੇ ਹੋਰ ਹੀ ਟੈਨਸ਼ਨ ਪੈ ਗਈ ਆ ਤੇ।
ਕਾਹਦੀ ਪੈ ਗਈ ਆ?
ਕਾਹਦੀ ਕੀ ਦੱਸਾਂ ਤੈਨੂੰ ਹੁਣ ਮੈਂ।
ਹਾਂ।
ਦਵਿੰਦਰ ਨੇ ਮਿਸਤਰੀ ਨਹੀਂ ਡਾਲ ਲਾਏ, ਉਹਨੇ ਇਹਦੀਆਂ ਚੀਜ਼ਾਂ ਚਾਜ਼ਾਂ ਕਿਤੇ ਚੁੱਕ ਚੱਕ ਕੇ ਪਰਾਂ ਉਹਦਾ ਮਾਰੀਆਂ ਵਾ। ਉਹ ਲਾਗੋਂ ਗੁਆਂਢਣ ਨੇ ਫੋਨ ਕੀਤਾ, ਤੂੰ ਨਾ ਦੱਸੀ ਵੀ ਤੇਰੀਆਂ ਤੇ ਚੀਜ਼ਾਂ ਏਦਾਂ ਕਰਕੇ ਸੁੱਟ ਸੁੱਟ ਕੀਤੀਆਂ ਵਾ ਤੇ ਕੋਈ ਮਹਿੰਗੀਆਂ ਹੈਗੀਆਂ ਵਾ ਤੇ ਤੇ ਉਹ ਕੋਠੇ ਪਲਸਤਰ ਕਰਨ ਡਾਇਆ ਨਾ ਉਹਨੇ, ਤੇ ਉਹ ਕਹਿੰਦੀ ਆ ਵੀ ਮੇਰਾ ਹੀ ਆ ਸਭ ਕੁਛ।
ਹਾਂ।
ਉਹ ਤੇ ਕੀਤਾ ਉਹਨੇ ਪੰਜਾਂ ਛੇਆਂ ਦੇ ਮਹੀਨਿਆਂ ਨੂੰ ਆਉਣਾ ਕਿ ਸਾਲਾਂ ਨੂੰ ਆਉਣਾ ਵਾ, ਤੇ ਮੇਰੇ ਜੋਗਾ ਹੀ ਆ ਸਭ ਕੁਛ।
ਦਵਿੰਦਰ ਆਂਦੀ ਆ?
ਆਹੋ, ਦਵਿੰਦਰ ਆਂਦੀ ਆ।
ਉਹ ਫਿਰ ਪੁੱਛਣਾ ਪਊ ਉਹਨੂੰ ਜਾ ਕੇ। ਮੈਂ ਤੁਹਾਨੂੰ ਆਂਦਾ ਸੀ ਨਾ ਭਈ ਉਹ ਦੀਪ ਉੱਥੋਂ ਨਾ ਆਵੇ ਤੇ ਚੰਗੀ ਗੱਲ ਆ। ਉਹਨੇ ਉਦੋਂ ਦੇ ਮਿਸਤਰੀ ਨਹੀਂ ਡਏ, ਇਹਦੇ ਘਰੋਂ ਨਿਕਲਣ ਦੀ ਢੇਰ ਹੋਈ, ਉਹਨੂੰ ਕੋਠੇ ਪਲਾਸਟਰ ਕਰਨ ਦੀ ਵੀ ਪੈ ਗਈ। ਉਹ ਇਹਦਾ ਮਤਲਬ ਇਹਨੂੰ ਜਾੜੂ ਹੀ ਆ ਵੀ ਇਹ ਚਲ ਗਈ ਆ ਤੇ ਬਸ ਹੁਣ ਮੇਰੇ ਜੋਗਾ ਹੀ ਆ ਨਾ ਸਭ ਕੁਛ। ਉਹਨੂੰ ਮੈਂ ਦਊਂਗਾ ਸਭ ਕੁਛ, ਮੈਂ ਦੇਣ ਜਾਣਦਾ ਵਾਂ ਕਿੱਦਾਂ ਦੇਣਾ ਵਾ।
ਏਦਾਂ ਕਿੱਦਾਂ ਮਿਲ ਜੂ ਉਹਨੂੰ? ਮੂੰਹ ਨਾਲ ਬੋਲਿਆ ਤਾਂ ਬੜੀਆਂ ਗੱਲਾਂ ਕਰ ਲਈਦੀਆਂ ਵਾ, ਜਿਹੜਾ ਹੱਕ ਵਾ ਨਾ ਉਹ ਹੱਕ ਮਿਲਦਾ ਹੁੰਦਾ ਬੰਦੇ ਨੂੰ।
ਉਹ ਤੇ ਆਪਣੇ ਆਪ ਫਿਰ ਮੱਲ ਮਾਰ ਕੇ ਬੈਠੀ ਆ ਨਾ, ਉਦੋਂ ਦਾ ਕਿਉਂ ਨਹੀਂ ਚੇਤਾ ਆਇਆ? ਉਦੋਂ ਦੇ ਉਹਨੂੰ ਮੈਂ ਮਿਸਤਰੀ ਨਹੀਂ ਕੋਈ ਲੱਭਾ, ਉਦੋਂ ਦਾ ਉਹਦੇ ਕੋਲ ਪੈਸੇ ਨਹੀਂ। ਹੁਣ ਉਹਦੇ ਕੋਲ ਪੈਸੇ ਵੀ ਆ ਗਏ, ਮਿਸਤਰੀ ਵੀ ਡਹਿ ਪਏ, ਸਾਰੇ ਕੰਮ ਹੋ ਗਏ। ਜਦੋਂ ਇਹ ਕੰਮ ਧੰਦਾ ਉੱਥੇ ਕਰਦੀ ਤੇ ਆਪ ਮੰਜੇ ਤੇ ਚੜ੍ਹ ਕੇ ਬਹਿੰਦੀ ਸੀ, ਉਦੋਂ ਕੋਈ ਮਿਸਤਰੀ ਨਹੀਂ ਡਾਇਆ ਉਹਨੇ।
ਉਹਦਾ ਇਹੋ ਹੀ ਮਤਲਬ ਖਰੇ ਪਲਸਤਰ ਕੀਤਿਆਂ ਮੈਨੂੰ ਸਾਰਾ ਕੁਝ ਮਿਲ ਜਾਣਾ ਵਾ। ਕਿੱਦਾਂ ਮਿਲ ਜੂਗਾ ਜਦੋਂ ਹਿੱਸੇਦਾਰ ਸਾਡੀ ਕੁੜੀ ਵਿੱਚ, ਉਹਨੂੰ ਕਿੱਦਾਂ ਮਿਲ ਜੂਗਾ?
ਦੇ ਦਾਂਗੇ, ਜਾ ਕੇ ਉਹਨੂੰ ਪੁੱਛਾਂਗੇ, ਉਹਨੂੰ ਸਭ ਕੁਛ ਦੇਵਾਂਗੇ।
ਮੈਂ ਨਹੀਂ ਹਾਂ ਵੀ ਇੱਕ ਵਾਰੀ ਪਾਪਾ ਜੀ ਮੈਂ ਆਪ ਜਾ ਕੇ ਉਹਨਾਂ ਨਾਲ ਗੱਲ ਤੇ ਕਰਾਂ ਵੀ ਕਿਹੜੀ ਗੱਲੋਂ ਮਿਸਤਰੀ ਡਾਏ। ਚੱਲ ਡਾਏ ਆ, ਕੋਈ ਗੱਲ ਨਹੀਂ, ਕਰਵਾਉਣੇ ਹੀ ਅਕਸਰ ਨੂੰ ਤੇ ਕਰਾਉਣੇ, ਪਰ ਮੇਰਾ ਸਮਾਨ ਕਿਉਂ ਉਧਲ ਗੁੱਧਲ ਕੀਤਾ ਵਾ? ਮੈਂ ਆਪ ਗੱਲ ਕਰਕੇ ਵੇਖਨੀ ਇੱਕ ਵਾਰੀ ਵੀ ਭਲਾ ਕੀ ਦੱਸਦੀ ਆ। ਜੇ ਹੁਣੇ ਮੈਂ ਤੁਹਾਨੂੰ ਨਾਲ ਲੈ ਗਈ ਆ, ਐਵੇਂ ਉੱਥੇ ਵੱਧ ਘੱਟ ਮੂੰਹੋਂ ਨਿਕਲਣਗੀਆਂ ਤੇ ਆਖੂਗੀ ਚੱਲ ਚੜਾ ਕੇ ਖਰੇ ਮੇਰੇ ਤੇ ਆ ਗਈ ਆ, ਤੇ ਫਿਰ ਐਵੇਂ ਪ੍ਰੀਤ ਵੀ ਬੁਰੀ ਬਣੂਗੀ। ਵੇਖਾਂ ਤੇ ਸਹੀ ਮੂੰਹ ਸੁੰਘਾ ਜਾ ਕੇ ਵੀ ਕਹਿੰਦੀ ਕੀ ਆ।
ਨਹੀਂ, ਤੂੰ ਆਪ ਇੱਕ ਵਾਰ ਵੇਖ ਕੇ ਆ, ਇਹਨੂੰ ਭਾਪੇ ਆਪਣੇ ਨੂੰ ਨਾ ਨਾਲ ਖੜ ਹਾਲੇ ਤੂੰ।
ਆਹੋ, ਜੇ ਤੇ ਨਾ ਕਿਸੇ ਗੱਲ ਜੇ ਤੇ ਕਰੂਗੀ ਵੱਧ ਘੱਟ ਤੇ ਕੋਈ ਨਹੀਂ, ਫਿਰ ਸਾਨੂੰ ਡਰ ਵੀ ਕੋਈ ਨਹੀਂ ਜਾਂਦਾ।
ਹਾਂ, ਨਹੀਂ ਆਪਣੇ ਘਰ ਜਾਣਾ ਵਾ, ਫੇਰ ਕੀ ਆ।
ਗੱਲ ਇਹਦਾ ਵੀ ਉਹ ਜੋਬਨ ਵੀ ਬੰਦਾ ਵਾ, ਉਹ ਜਦੋਂ ਅਸੀਂ ਜਾਂਦੇ ਉਹ ਆਂਦਾ ਮੈਂ ਮਾਂ ਨੂੰ ਆਪਣੇ ਥਾਂ ਰੱਖਿਆ ਵਾ, ਇਹਨੂੰ ਭਰਜਾਈ ਦੇ ਥਾਂ ਰੱਖਿਆ ਵਾ, ਉਹਨੂੰ ਘਰਵਾਲੀ ਦੇ ਥਾਂ ਰੱਖਿਆ ਵਾ। ਹੁਣ ਉਹ ਉਹਨੂੰ ਘਰਵਾਲੀ ਦੇ ਦੇਖਦੀ ਨਹੀਂ ਕਿ ਕੀ ਕਰਨ ਡਈ ਉਹ ਫਿਰ।
ਉਹ ਵੀ ਉਹਦੇ ਮਗਰ ਹੀ ਲੱਗਾ ਪਾਪਾ ਜੀ, ਓਦਾਂ ਤੇਰੇ ਮੇਰੇ ਮੂੰਹ ਤੇ ਮਿੱਠਾ ਬਣਦਾ ਵਾ ਵੀ ਮੈਂ ਨੀ ਵਿੱਚ ਆਉਂਦਾ, ਪਰ ਅਗਲੋਂ ਤੇ ਦੋਵਾਂ ਦੀਆਂ ਰਲੀ ਦੀਆਂ ਚੁਗੀ ਦੀਆਂ ਹੋਣਗੀਆਂ।
ਉਹਨੂੰ ਹੁਣ ਜਾ ਕੇ ਕਿਹਨੂੰ ਪੁੱਛੇ, ਉਹ ਤੇ ਆਪ ਤੇ ਇੱਥੇ ਨਹੀਂ, ਕੌਣ ਪੁੱਛੇ, ਕਿਹਨੂੰ ਪੁੱਛੇ? ਉਹਨੂੰ ਦਵਿੰਦਰ ਨੂੰ ਜਾ ਕੇ ਪੁੱਛੇ। ਦਵਿੰਦਰ ਨੇ ਕੀ ਦੱਸਣਾ, ਕੱਖ ਵੀ ਨਹੀਂ, ਨਾ ਕੋਈ ਗੱਲ ਨਾ ਕੋਈ ਬਾਤ।
ਆਹੋ, ਉਹਦੇ ਨਾਲ ਨੀ ਗੱਲ ਕਰਦਾ ਪਾਪਾ ਜੀ, ਫਾਇਦਾ ਉਹਨੂੰ ਬੋਲਣ ਦੀ ਨੀ ਅਕਲ ਹੈਗੀ ਤੇ ਕੀ ਉਹਦੇ ਨਾਲ ਜਾ ਕੇ ਕਰੋਗੇ ਤੁਸੀਂ?
ਉਹ ਸਾਡੇ ਮੂੰਹ ਤੇ ਮਿੱਠੇ ਪੋਚੇ ਫੇ ਪਾਉਂਦਾ ਵਾ। ਉਹ ਨੀ ਪੈਸੇ ਪਾਏ ਹੋਣਗੇ ਦਵਿੰਦਰ ਨੂੰ ਤੇ ਫੇਰ ਹੀ ਪਲਸਤਰ ਕਰਾਉਣ ਲੱਗੀ ਆ।
ਤੇ ਸਲਾਹ ਹੀ ਆ ਤੇ ਫੇਰ ਹੀ ਹੋਏ ਆ, ਸਲਾਹ ਹੀ ਆ ਤੇ ਫੇਰ ਹੀ ਕੀਤੇ ਆ, ਉੱਦਾਂ
ਸਲਾਹ ਇੱਕ ਹੀ ਆ ਉਹਨਾਂ ਦੀ।
ਨਹੀਂ, ਜੇ ਤੇ ਕਮਰਾ ਮੇਰੇ ਵਾਲਾ ਪਲਸਤਰ ਹੋ ਗਿਆ ਹੋਊਗਾ, ਹੁਣ ਮੈਨੂੰ ਕਿਹਾ ਮੈਂ ਜਾ ਕੇ ਵੇਖੂ, ਮੈਂ ਆਪਣਾ ਸਮਾਨ ਸੈੱਟ ਕਰਕੇ ਤੇ ਆਇਆ, ਸਗੋਂ ਬੂਹਾ ਮਾਰ ਆਉਂਗੀ।
ਕਿੱਦਾਂ ਇਹਨੇ ਕਰਤੇ।
ਅੱਗੇ ਤਾਂ ਮੈਂ ਖੁੱਲੇ ਛੱਡ ਕੇ ਆਈ, ਹੁਣ ਮੈਂ ਕੁੰਡਾ ਮਾਰ ਕੇ ਜਿੰਦਰਾ ਮਾਰ ਆਊਂ, ਹੋਰ ਕੀ ਫਿਰ ਇਹੋ ਕੁਝ ਹੀ ਆ।
ਇਹੋ ਹੀ ਹੋਣਾ, ਹੋਰ ਕੀ ਹੋਣਾ
ਆਹੋ, ਫੇਰ ਤੂੰ ਸਮਾਨ ਸਾਰਾ ਆਪਣਾ
ਆਹੋ, ਫਿਰ ਮੈਂ ਵੇਖੂੰਗੀ
ਫਿਰ।
ਸੈੱਟ ਕਰ ਲਈ।
ਆ ਵੀ ਕੀ ਕਰਦੀ ਆ।
ਹਾਂ, ਸੈੱਟ ਕਰਕੇ ਤੇ ਆਪਣਾ ਜਿੰਦਾ ਲਾ ਕੇ ਤੇ ਫਿਰ ਚਾਬੀ ਲੈ ਆਵੀਂ।
ਆਹੋ, ਜੇ ਮੈਂ ਤਾਂ ਆਖਿਆ ਚੱਲ ਮੈਂ ਤਾਂ ਸਾਰਾ ਕੁਝ ਖੁੱਲਾ ਛੱਡ ਆਈ ਹਾਂ ਵੀ ਚੱਲ ਕੋਈ ਭੈਣ ਭਰਾ ਆਉਂਦਾ ਤੇ ਜਿੰਦਰੇ ਵੇਖ ਕੇ ਬੁਰੇ ਲੱਗੀਦਾ ਵਾ।
ਨਾਲੇ ਪੁੱਛ ਗਿੱਛ ਹੋਊਗੀ ਇਹ ਜਿੰਦਾ ਕਿਉਂ ਵੱਜਾ ਵਾ।
ਕਿਉਂ ਵੱਜਾ ਵਾ, ਫਿਰ ਲੱਗ ਜੂ ਇਹਨੂੰ ਪਤਾ। ਸਤਿ ਸ਼੍ਰੀ ਅਕਾਲ ਦੀਦੀ।
ਲੈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਹੋਰ ਸੁਣਾਓ? ਠੀਕ ਹੈ, ਤੁਸੀਂ ਸੁਣਾਓ?
ਮੈਂ ਤੇ ਠੀਕ ਹਾਂ, ਕੁੜੀ ਕੋਈ ਨਹੀਂ ਆਂਦੀ ਨਾਲ?
ਕੁੜੀ ਨੂੰ ਤਾਂ ਮੈਂ ਲਿਆਈ ਨਹੀਂ, ਮੰਮੀ ਨੇ ਰੱਖ ਲਈਆਂ। ਆਂਦੀ ਆ ਵੀ ਤੂੰ ਜਾ, ਤੁਹਾਡਾ ਫੋਨ ਗਿਆ ਤੇ ਮੰਮੀ ਨੂੰ ਦੱਸਿਆ ਤੇ ਮੰਮੀ ਤੇ ਆਪ ਫਿਕਰ ਕਰਨ ਲੱਗ ਪਏ।
ਚੱਲ ਆ ਜਾ। ਅੱਛਾ ਬਹਿ ਜਾ। ਮੇਰੀ ਗੱਲ ਸੁਣ, ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨਹੀਂ ਪੀਣਾ।
ਮੈਂ ਤੇ ਵੇਖਿਆ ਬਾਹਰ ਕੋਈ ਨਹੀਂ ਹੈਗਾ ਸਾਹਮਣੇ, ਘਰੇ ਹੀ ਨੇ।
ਉਹ ਆਂਟੀ ਗਏ ਜਰਾ ਕੁ ਕਹਿਣ ਡਏ ਸੀ ਸਰੀਰ ਨਹੀਂ ਠੀਕ, ਦਵਾਈ ਲੈਣ।
ਅੱਛਾ।
ਆਪ ਘਰੇ ਹੋਣੀ ਆ ਕਿ ਅੰਦਰੇ ਸਾਰੀ ਦਿਹਾੜੀ।
ਬੜਾ ਖਲਾਰਾ ਪਿਆ, ਮੈਂ ਤੇ ਇੱਧਰ ਲੰਘ ਆਈ ਸਿੱਧੀ।
ਖਲਾਰਾ ਨਹੀਂ ਖਲਾਰਾ ਪਿਆ। ਫਿਰ ਮੈਂ ਤੁਹਾਡੇ ਭਾਈ ਨਾਲ ਗੱਲ ਕੀਤੀ, ਮੈਂ ਕਿਹਾ ਕਹਿਣ ਸਾਡੀਆਂ ਨਿੱਕੀਆਂ ਨਿੱਕੀਆਂ ਗੱਲਾਂ ਉਹਨੂੰ ਫੋਨ ਤੇ ਦੱਸਦੀ ਆ, ਤੇ ਮੈਂ ਕਿਹਾ ਚੱਲ ਜਿਹੜੀ ਗੱਲ ਦੱਸਣ ਵਾਲੀ ਹੋਵੇ ਦੱਸਣੀ ਚਾਹੀਦੀ ਆ।
ਹੂੰ।
ਆਪ ਗੱਲ ਕਰੇਂਗੀ ਉਹਦੇ ਨਾਲ ਤੇ ਸੌ ਗੱਲ ਹੋ ਜਾਂਦੀ ਆ।
ਆਹੋ, ਨਾਲੇ ਆਪਣਾ ਦੀਦੀ ਸਮਾਨ ਸਮੂਨ ਵੇਖਾਂ, ਐਵੇਂ ਤੋੜ ਭੰਨ ਛੱਡੂ ਚੀਜ਼ਾਂ ਤੇ ਮੁੜ ਕੇ ਕਿੱਥੋਂ ਲਿਆਉਣੀਆਂ।
ਆਹੋ। ਸਮਾਨ ਨਾ ਪਿਛਲਾ ਅੰਦਰ ਜਿਹੜਾ ਇੱਕ ਸਾਫ਼ ਵਾ ਨਾ, ਮੈਂ ਤੇ ਆਨੀ ਇਕੱਠਾ ਕਰਕੇ ਸਾਰਾ ਉੱਥੇ ਲਾ ਦੇ ਆਪਣਾ।
ਹੂੰ। ਆਹੋ, ਮੈਂ ਵੀ ਇਹੋ ਸਲਾਹ ਕਰਕੇ ਆਈ ਆ।
ਆਹ। ਪਾਪਾ ਜੀ ਨੇ ਕੀਤੀ ਗੱਲ?
ਕੀਤੀ ਸੀ, ਪਾਪਾ ਜੀ ਕਹਿੰਦੇ ਸੀ ਮੈਂ ਜਾਨਾ ਨਾਲ, ਮੈਂ ਮਨਾ ਕੀਤਾ, ਮੈਂ ਕਿਹਾ ਬੁਰੇ ਲੱਗੀਦਾ ਐਵੇਂ ਬੋਲੋਗੇ ਜਾ ਕੇ ਕੀ ਫਾਇਦਾ।
ਉਹੀ ਨਾ ਮੂੰਹ ਚੋਂ ਨਿਕਲੀ ਗੱਲ ਮੁੜ ਕੇ ਮੂੰਹ ਦੇ ਵਿੱਚ ਪੈਂਦੀ ਨਹੀਂ ਆ। ਜਿਹੜੀ ਗੱਲ ਤੂੰ ਆਪ ਕਰ ਲੈਨੀ ਤੇਰੀ ਗੱਲ ਹੋਰ ਵਾ, ਹੁਣ ਬੰਦੇ ਨੂੰ ਬਦੋ ਬਦੀ ਵੇਖ ਕੇ ਗੁੱਸਾ ਆ ਜਾਂਦਾ ਵਾ।
ਸਹੀ ਗੱਲ ਆ। ਨਹੀਂ ਮੈਂ ਆਹੋ, ਨਾਲੇ ਉਹਦੇ ਨਾਲ ਗੱਲ ਕਰਨ ਦਾ ਫਾਇਦਾ ਨਹੀਂ ਕੋਈ, ਆਪ ਭਾਜੀ ਘਰੇ ਹੋਣੇ ਆ ਫਿਰ ਗੱਲ ਹੋਰ ਆ।
ਨਹੀਂ ਨਹੀਂ ਇਹ ਤਾਂ ਹੈ।
ਤੇ ਮੈਂ ਕਿਹਾ ਵੀ ਮੈਂ ਆਪ ਇੱਕ ਵਾਰੀ ਜਾਨੀ ਵੇਹਨੀ ਕੀ ਬੋਲਦੀ, ਪਹਿਲਾਂ ਮੂੰਹ ਸੁੰਘਦੀ ਆ।
ਹਮ, ਬੋਲਣਾ ਕੀ, ਉਹ ਤੇ ਸਵੇਰੇ ਆਈ ਸੀ ਫੇਰ ਦੁੱਧ ਲੈਣ ਆਈ ਸੀ, ਦੁੱਧ ਥੁੜ ਗਿਆ ਤੇ ਮੈਂ ਕਿਹਾ ਵੀ ਦੱਸਿਆ ਨੀ ਉਹਨੂੰ, ਆਇਆ ਨੀ ਫੋਨ ਫਾਨ ਉਹਦਾ।
ਹੂੰ।
ਨਾ ਆਂਦੀ ਸਾਨੂੰ ਨੀ ਕਦੀ ਕੀਤਾ, ਜਦੋਂ ਦੀ ਗਈ ਆ। ਨਾਲੇ ਹੁਣ ਇੱਥੇ ਉਹਨੇ ਫੋਨ ਕਿਹਨੂੰ ਕਰਨਾ ਵਾ? ਅਸੀਂ ਤੇ ਬੜਾ ਚਿਰ ਪਹਿਲਾਂ ਇਹਨੂੰ ਕਿਹਾ ਸੀ ਵੀ ਇੱਥੇ ਤੇਰਾ ਕੀ ਆ ਜਿਹਦੇ ਸਿਰ ਤੇ ਬਹਿਣਾ ਵਾ, ਜਾ ਤੇ ਆਪਣਾ ਅਰਮਾਨ ਨਾਲ ਕੁੜੀਆਂ ਉੱਥੇ ਪਾ। ਭਰਾ ਆਂਦੀ ਬਾਹਰਲੇ ਮੁਲਕ ਬਥੇਰੇ ਕਮਾਉਂਦਾ ਵਾ, ਉੱਥੇ ਇਹਨੂੰ ਕਿਹੜੀ ਕਮੀ ਗਾੜੀਆਂ ਏਦਾਂ ਆਂਦੀ ਆਂਦੀ ਧੀਆਂ ਅੱਧ ਦੀਆਂ ਪਿਆਰ ਹੁੰਦੀਆਂ, ਕੀ ਗੱਲ ਭਰਾ ਇਹਦੇ ਸਕੂਲਾਂ ਦੇ ਖਰਚੇ ਨਹੀਂ ਦੇ ਸਕਦਾ ਕੁੜੀਆਂ ਦੇ?
ਨਹੀਂ ਤੇ ਦੀਦੀ ਇਹ ਨੀ ਭਰਾ ਦੇ ਅੱਧ ਦੀ ਹੱਕਦਾਰ, ਇਹ ਲਿਆਵੇਂ ਹਾਂ ਪੇਕਿਆਂ ਤੋਂ, ਮੈਨੂੰ ਲੱਗੇ ਪਤਾ।
ਮੈਂ ਤਾਂ ਲੱਗੀ ਹਾਂ ਕਿ ਮੈਂ ਤਾਂ ਲੱਗੀ ਹਾਂ ਕਹਿਣ ਵੀ ਜੇ ਦੀਪ ਦਾ ਭਰਾ ਦੇ ਨਾਲ ਦੀਪ ਦਾ ਅੱਧ ਦਾ ਸਾਰਾ ਕੁਛ ਵਾ, ਤੇ ਸਹੁਰੇ ਵੀ ਤੇ ਜੋਬਨ ਦੇ ਨਾਲ ਅੱਧ ਦਾ ਸਾਰਾ ਕੁਛ ਵਾ, ਇੱਥੇ ਵੀ ਤੇ ਹਿੱਸਾ ਓਨਾ ਹੀ ਬਣਦਾ।
ਆਹੋ। ਨਹੀਂ ਨਹੀਂ, ਨਾਲੇ ਇਹ ਕਿੰਨਾ ਕੁ ਪੇਕਿਆਂ ਤੋਂ ਲਿਆਉਣ ਡਈ ਆ, ਇਹਦੇ ਵੀ ਤੇ ਭਰਾ ਹੈਗੇ ਹੀ ਆ, ਕੀ ਦਿੰਦੇ ਇਹਨੂੰ।
ਪੇਕੇ ਤੇ ਦੀਪ ਜਿੰਨੇ ਮਰਜ਼ੀ ਸੌਖੇ ਹੋਣ ਨਾ, ਘਰੋਂ ਘਰੀ ਮਹਾ ਸਰਦਾ ਹੀ ਆ, ਕੌਣ ਕਿਸੇ ਨੂੰ ਦੇਣ ਡਿਆ ਤੇ ਨਾ ਦਿੱਤਾ ਹੀ ਜਾਂਦਾ ਵਾ।
ਆਹੋ।
ਉਹ ਅੱਜ ਕੱਲ ਤੇ ਪੇਕੇ ਓਦਾਂ ਖਾਲੀ ਹੱਥ ਮਿਲ ਲੈਣ ਤੇ ਇੰਨਾ ਹੀ ਬੜਾ ਵਾ।
ਨਾਲੇ ਇੰਨਾ ਹੀ ਆ, ਲੋਕਾਂ ਦੇ ਤੇ ਇੰਨਾ ਵੀ ਨੀ ਮਿਲਦੇ ਦੀਦੀ, ਇਦਾਂ ਦਾ ਹਿਸਾਬ ਕਿਤਾਬ ਹੋਇਆ ਵਾ।
ਨਹੀਂ ਮਿਲਦੇ। ਤੇ ਤਾਂ ਮੈਂ ਕਹਿੰਦੀ ਮੈਂ ਕਿਹਾ ਆਏਂਗੀ ਆਪਣੀ ਗੱਲ ਕਰੇਂਗੀ, ਅਗਲੇ ਨੂੰ ਥੋੜਾ ਬਹੁਤਾ ਪਤਾ ਹੋਊਗਾ ਵੀ ਸਾਡਾ ਹੱਕ ਵਾ, ਸਾਡਾ ਹਿੱਸਾ ਵਾ, ਅਸੀਂ ਦੇਣਾ ਵਾ ਕੱਲ ਨੂੰ। ਏਦਾਂ ਦੇ ਕੱਲ ਨੂੰ ਇਹਨੇ ਤੈਨੂੰ ਛੂਹਣ ਨਹੀਂ ਦੇਣਾ ਕਿਸੇ ਵੀ ਚੀਜ਼ ਨੂੰ।
ਉਹ ਤੇ ਮੈਂ ਸੋਚਣ ਡਈ ਆ ਵੀ ਵੇਖ ਲੋ ਉਂਝ ਇਹ ਕਿੰਨਾ ਆਪਣੇ ਮਨ 'ਚ ਮੈਲ ਰੱਖਦੀ ਆ। ਮੈਂ ਕਦੀ ਨਹੀਂ ਇਹਦੇ ਨਾਲ ਕੋਈ ਵੇਲੋ ਵਾਧਾ ਘਾਟਾ ਕੀਤਾ, ਤੇ ਪਰ ਇਹ ਇੱਥੋਂ ਤੱਕ ਪਹੁੰਚ ਗਈ ਆ ਵੀ ਇਹ ਚਾਹੁੰਦੀ ਆ ਵੀ ਮੈਂ ਵੜਾਂ ਹੀ ਨਾ ਇੱਥੇ।
ਚਾਹੁੰਦੀ ਚਾਹੁੰਦੀ ਕੀ ਆ, ਉਹਦੇ ਸਾਹਮਣੇ ਸਿੱਧਾ ਸਿੱਧਾ ਕਹਿੰਦੀ ਆ, ਮੂੰਹ ਤੇ ਕਹਿੰਦੀ ਆ। ਜੇ ਇਹ ਨਾ ਚਾਹੁੰਦੀ ਹੁੰਦੀ, ਇਹ ਗੱਲ 'ਚ ਨਾ ਖੁਸ਼ ਹੁੰਦੀ, ਇੱਕ ਵਾਰ ਵੀ ਇਹਨੇ ਕਿਹਾ ਵੀ ਚੱਲ ਜੇ ਉਹ ਗੁੱਸੇ ਨਾਲ ਚੱਲ ਗਈ ਜਾਂ ਉਹ ਗੁੱਸੇ ਨਾਲ ਲੈ ਗਏ ਆ ਤੇ ਮੈਂ ਜਾ ਕੇ ਲੈ ਆਵਾਂ? ਨਾ ਨਾ ਨਹੀਂ ਲਿਆ ਉਹਨੇ ਕਦੀ।
ਹਾਏ ਹਾਏ, ਲੈ ਕੇ ਆਉਣਾ ਕੀ ਛੱਡੋ, ਉਹਨੇ ਤੇ ਮੈਨੂੰ ਆਹ ਫੋਨ ਲਾ ਕੇ ਇਹ ਗੱਲ ਨਹੀਂ ਦੱਸੀ ਵੀ ਆਪਣਾ ਸਮਾਨ ਆਣ ਕੇ ਸੈੱਟ ਕਰ ਲਾ ਜਾਂ ਕਿਤੇ ਰੱਖ ਲਾ ਆਪਣਾ ਸਾਂਭ ਲਾ।
ਉਹਨੂੰ ਇਹ ਹੋਣਾ ਵਾ ਵੀ ਆ ਨਾ ਜਾਵੇ ਜਾਂ ਵਿੱਚ ਕੋਈ ਲੱਤ ਨਾ ਅੜਾਵੇ, ਗੱਲ ਤੇ ਹਾਂ ਵਾ ਨਾ।
ਆ ਨਾ ਚਲੋ ਬਣਾਉਣਾ ਸਾਨੂੰ ਵੀ ਪਤਾ ਸੀ ਪਲਸਤਰ ਹੋਣ ਵਾਲੇ ਕਮਰੇ ਕਰਾਉਣੇ ਆ, ਤੇ ਪਰ ਏਦਾਂ ਥੋੜੀ ਕਿਹਾ ਸੀ ਵੀ ਏਦਾਂ ਕਰਾਉਣੇ ਆ ਵੀ ਮੈਨੂੰ ਘਰੋਂ ਕੱਢ ਕੇ ਕਰਾਉਣੇ ਸੀ।
ਚੱਲ ਕੋਈ ਗੱਲ ਨਹੀਂ, ਬਹਿ ਤੂੰ, ਮੈਂ ਚਾਹ ਬਣਾਵਾਂ ਪਹਿਲਾਂ।
ਭਾਜੀ ਘਰੇ ਆ?
ਭਾਜੀ ਘਰੇ ਹੀ ਆ, ਆ ਜਾਂਦੇ ਹੋਣੇ।
ਠੀਕ।
ਬਹਿ, ਮੈਂ ਚਾਹ ਬਣਾਵਾਂ ਪਹਿਲਾਂ, ਫਿਰ ਜਾਈ।
ਚਾਹ ਦੀ ਤੇ ਦੀਦੀ ਲੋੜ ਨਹੀਂ ਸੀ।